ਦਾ ਸਰਕਾਰ ਦੇ ਐਮ ਐਲ اے ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪਿੰਡਾਂ ਦੇ ਸ਼ਹਿਰਾਂ ਦੇ ਸਕੂਲਾਂ ਦੇ ਵਿੱਚ ਐਲੀਮੈਂਟਰੀ ਸਕੂਲ ਹਾਈ ਸਕੂਲ ਸੀਨੀਅਰ ਸੈਕੰਡਰੀ ਸਕੂਲ ਉਹਨਾਂ ਦੇ ਵਿੱਚ ਰਿਪੇਅਰ ਦੇ ਕੰਮਾਂ ਦਾ ਉਪਘਾਟਨ ਕਰ ਰਹੇ ਹੈ। ਔਰ ਹਰ ਥਾਂ ਤੇ ਇੱਕ ਸਟੀਰੀਓ ਟਾਈਪ ਬੈਨਰ ਲਾਏ ਗਏ ਜਿੱਚ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਦੀ ਫੋਟੋ ਹੈ। ਔਰ ਲੋਕਾਂ ਨੂੰ ਇਹ ਕਿਹਾ ਗਿਆ ਹੈ ਕਿ ਸਿੱਖਿਆ ਕ੍ਰਾਂਤੀ ਆ ਗਈ ਆਇਆ ਤੇ ਉਹਦੇ ਤਹਿਤ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਜਾ ਰਿਹਾ ਹੈ। ਔਰ ਕਿਸੇ ਥਾਂ ਤੇ ਬਾਥਰੂਮਾਂ ਦੀ ਰਿਪੇਅਰ ਹੈ ਕਿਸੇ ਥਾਂ ਤੇ ਚਾਰਦੀਵਾਰੀ ਦੀ ਰਿਪੇਅਰ ਹੈ ਕਿਸੇ ਥਾਂ ਤੇ ਕੁਝ ਕਮਰੇ ਪਾਉਣ ਦੀ ਗੱਲ ਕਹੀ ਜਾ ਰਹੀ ਹੈ ਮੈਂ ਇਸ ਗੱਲ ਵਿੱਚ ਨਹੀਂ ਜਾਣਾ ਕਿਉਂਕਿ ਮੈਨੂੰ ਘਟੂ ਘਟ ਬਾਕੀ ਮੈਂ ਹਲਕਿਆਂ ਦੀ ਨਾ ਗੱਲ ਕਰਾਂ ਮੈਂ ਪੱਟੀ ਪ੍ਰਧਾਨ ਸਭਾੜ ਕੇ ਦੀ ਗੱਲ ਕਰਾਂ ਕਿ ਮੈਨੂੰ ਇਸ ਹਲਕੇ ਦੇ ਵਿੱਚ ਪੈਂਦੇ 157 ਸਕੂਲ ਉਹਨਾਂ ਦੀ ਕੱਲੀ ਕੱਲੀ ਗੱਲ ਦਾ ਪਤਾ ਸਾਡੀ ਸਰਕਾਰ ਦੇ ਦਰਮਿਆਨ ਸਾਰੇ ਦੇ ਸਾਰੇ ਸਕੂਲ ਸਮਾਰਟ ਸਕੂਲ ਬਣੇ ਸਾਰੇ ਸਕੂਲਾਂ ਵਿੱਚ ਕਮਰੇ ਪੂਰੇ ਕੀਤੇ ਗਏ ਸਾਰੇ ਸਕੂਲਾਂ ਦੀਆਂ ਚਾਰਦਵਾਰੀਆਂ ਕੀਤੀਆਂ ਗਈਆਂ ਗੇਟ ਲਾਏ ਗਏ ਫਰਨੀਚਰ ਪੂਰਾ ਕੀਤਾ ਗਿਆ ਡੈਸਕ ਪੂਰੇ ਕੀਤੇ ਗਏ ਵਰਦੀਆਂ ਸ਼ਾਨਦਾਰ ਦਿੱਤੀਆਂ ਗਈਆਂ ਇੱਕ ਰੁਟੀਨ ਵਰਕ ਹੁੰਦਾ ਹੈ ਜਿਹੜਾ ਸਕੂਲਾਂ ਦੇ ਵਿੱਚ ਨਿਕਾ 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 ਚੱਲਦਾ ਹੀ ਰਹਿੰਦਾ ਕਿਤੇ ਲੱਖ ਰੁਪਏ ਗ੍ਰਾਂਟ ਆ ਗਈ ਤੇ 2 ਲੱਖ ਆ ਗਈ ਤੇ 4 ਲੱਖ ਆ ਗਈ ਉਹ ਐਜੂਕੇਸ਼ਨ ਡਿਪਾਰਟਮੈਂਟ ਦੀ ਕੁਝ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਕੁਝ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ ਉਹ ਚੱਲਦੀਆਂ ਰਹਿੰਦੀਆਂ ਨੇ ਉਹਦੇ ਤਹਿਤ ਰਿਪੇਅਰ ਵਰਕ ਚੱਲਦਾ ਰਹਿੰਦਾ ਦੇਖੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਕ੍ਰਾਂਤੀ ਸ਼ਬਦ ਹੈ ਕ੍ਰਾਂਤੀ ਸਿੱਖਿਆ ਕ੍ਰਾਂਤੀ ਇਹਦਾ ਮਤਲਬ ਹੈ ਕਿ ਬਦਲਾ ਇਹਦਾ ਮਤਲਬ ਹੈ ਕਿ ਤਬਦੀਲੀ ਇਹਦਾ ਮਤਲਬ ਹੈ ਕਿ ਪਿਛਲੇ ਸਿਸਟਮ ਨੂੰ ਰੱਦ ਕਰਕੇ ਅਸੀਂ ਕੋਈ ਨਵਾਂ ਸਿਸਟਮ ਲੈ ਕੇ ਆਈਏ ਔਰ ਉਹਦੇ ਤਹਿਤ ਇਹ ਇੱਕ ਨਵਾਂ ਨਾਰਾ ਦਿੱਤਾ ਗਿਆ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਪਹਿਲਾਂ ਲੋਕਾਂ ਨੂੰ 2022 ਦੇ ਵਿੱਚ ਉਦੋਂ ਇਨਕਲਾਬ ਦਾ ਨਾਰਾ ਦਿੱਤਾ ਗਿਆ ਉਦੋਂ ਵੀ ਬਦਲਾ ਦਾ ਨਾਰਾ ਇੱਕ ਇੱਕ ਮੌਕਾ ਬਦਲਾ ਨੂੰ ਦੇ ਦਿਓ ਉਦੋਂ ਕੇਜਰੀਵਾਲ ਸਾਹਿਬ ਦੇ ਨਾਂ ਤੇ ਵੋਟਾਂ ਮੰਗੀਆਂ ਗਈਆਂ ਤੇ 3 ਸਾਲਾਂ ਵਿੱਚ ਜੋ ਬਦਲਾ ਲੋਕ ਦੇਖ ਰਹੇ ਆ ਜੋ ਬਦਲਾ ਮੁਲਾਜ਼ਮ ਦੇਖ ਰਿਹਾ ਜੋ ਬਦਲਾ ਸਾਡੇ ਜਿਹੜੇ ਕਿਸਾਨ ਭਰਾ ਦੇਖ ਰਹੇ ਲੋਕਾਂ ਦੇ ਸਾਹਮਣੇ ਆ ਪਰ ਮੈਂ ਖਾਸ ਕਰਕੇ ਅੱਜ ਇੱਥੇ ਸਿਰਫ ਤੇ ਸਿਰਫ ਵਿਸ਼ੇਸ਼ ਤੌਰ ਤੇ ਐਜੂਕੇਸ਼ਨ ਦੇ ਸਬੰਧ ਵਿੱਚ ਗੱਲ ਕਰਨਾ ਚਾਹੁੰਦਾ ਕਿ ਮੈਂ ਕੋਈ ਵੇਖੋ ਮੈਨੂੰ ਸਾਰੀ ਗੱਲ ਦਾ ਪਤਾ ਮੈਂ ਕੋਈ ਕੰਟਰੋਵਰਸੀ ਨਹੀਂ ਕਰਨਾ ਚਾਹੁੰਦਾ ਕਿ ਕਿਸ ਥਾਂ ਦੀ ਦੀਵਾਰ ਪਹਿਲਾਂ ਬਣੀ ਸੀ ਕਿਥੇ ਬਾਥਰੂਮ ਪਹਿਲਾਂ ਬਣੇ ਸੀ ਕਿਥੇ ਕਮਰੇ ਪਹਿਲਾਂ ਬਣੇ ਸੀ ਇਹ ਅੱਜ ਕਿਉਂ ਉਤ ਘਟ ਨਹੀਂ ਕਿਤੇ ਕਿ ਮੈਂ ਇਸ ਗੱਲ ਵਿੱਚ ਨਹੀਂ ਪੈਣਾ ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਪਰ ਮੈਂ ਸਿਰਫ ਇਹ ਗੱਲ ਕਹਿਣਾ ਚਾਹੁੰਦਾ ਕਿ ਮੁਢਲੇ ਤੌਰ ਤੇ ਜਿਹੜਾ ਸ਼ਬਦ ਸਿੱਖਿਆ ਕ੍ਰਾਂਤੀ ਵਰਤਿਆ ਗਿਆ ਹੈ ਇਹ ਕ੍ਰਾਂਤੀ ਨਹੀਂਗੀ ਇਹ ਸਕੂਲਾਂ ਦੀ ਰੁਟੀਨ ਰਿਪੇਅਰ ਵਰਕ ਹੈ ਸਕੂਲਾਂ ਦਾ ਰੁਟੀਨ ਰਿਪੇਅਰ ਵਰਕ ਹੈ ਜਿਹਦੇ ਤੇ ਰਿਪੇਅਰ ਵਰਕ ਤੇ ਕਦੇ ਨੀ ਪੱਥਰ ਜਾਂ ਉਤ ਘਟ ਨਹੀਂ ਪੱਥਰ ਨਹੀਂ ਲੱਗਦੇ ਉਹ ਆਲਰੇਡੀ ਚੱਲਦਾ ਰਹਿੰਦਾ ਕਿ ਜੇ ਸਾਡੇ ਪੱਟੀ ਹਲਕੇ ਵਿੱਚ ਕੋ ਨਵਾਂ ਸਕੂਲ ਬੰਦਾ ਕੁਝ ਨਵੀਂ ਬਿਲਡਿੰਗ ਬਣਦੀ ਕੋਈ ਨਵੀਂ ਕੰਮ ਹੁੰਦਾ ਜਾਂ ਪਹਿਲਾਂ ਜੇ ਕੋਈ ਚਾਰ ਦਿਵਾਰੀ ਕਰਦੇ ਮੌਕੇ ਕੋਈ ਉਦਘਾਟਨ ਕੀਤਾ ਹੁੰਦਾ ਨਹੀਂ ਪੱਥਰ ਰੱਖਿਆ ਹੁੰਦਾ ਤੇ ਅੱਜ ਜੇ ਉਹਦੇ ਵਾਸਤੇ ਕੁਝ ਕਰਦੇ ਤੇ ਸਾਨੂੰ ਚੰਗਾ ਲੱਗਣਾ ਸੀ ਖੈਰ ਮੈਂ ਇਸ ਗੱਲ ਵਿੱਚ ਨਹੀਂ ਜਾਂਦਾ ਪਰ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ ਉਹ ਸਿੱਖਿਆ ਕ੍ਰਾਂਤੀ ਅਸਲ ਦੇ ਵਿੱਚ ਪਿਛਲੀ ਕਾਂਗਰਸ ਸਰਕਾਰ ਵਲੇ ਆਈ ਕਿਉਂਕਿ ਮੈਂ ਇੱਕ ਡਿਟੇਲ 'ਚ ਜਾਣਾ ਚਾਹੁੰਦਾ ਕਿ ਇਹ ਲੋਕਾਂ ਨੂੰ ਜਿਹੜੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਬੁੱਧੂ ਬਣਾਉਂਦੇ ਆ ਮੈਂ ਉਹਦਾ ਤੁਹਾਡੇ ਸਾਹਮਣੇ ਪਾਜ ਉਹ ਗੇੜਨਾ ਚਾਹੁੰਦਾ ਹੈ ਕਿ ਸਿੱਖਿਆ ਕ੍ਰਾਂਤੀ ਜਿਹੜੀ ਆ 2018 ਦੇ ਵਿੱਚ ਪੰਜਾਬ ਸਰਕਾਰ ਨੇ ਜਦੋਂ ਵੇਖਿਆ ਕਿ ਸਾਡੇ 12000 ਪਿੰਡ ਜਿਹੜੇ ਪੰਜਾਬ ਦੇ ਨੇ ਉਹਨਾਂ ਵਿੱਚ ਸਕੂਲਾਂ ਦੀ ਹਾਲਤ ਬਹੁਤ ਮਾੜੀ ਹੈ ਬਿਲਡਿੰਗਾਂ ਦੀ ਹਾਲਤ ਖੰਡਰ ਨੁਮਾ ਸੀ ਔਰ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਕਿ ਸਕੂਲ ਕਿੱਥੇ ਆ ਤਬੇਲਾ ਕਿੱਥੇ ਆ ਔਰ ਕੋਈ ਕੋਈ ਸਕੂਲਾਂ ਦੀ ਬਿਲਡਿੰਗ ਕੋ ਟੁੱਟੀ ਸੀ ਭੱਜੀ ਸੀ ਕੋ ਰੰਗ ਨਹੀਂ ਸੀ ਕੋ ਰੋਗਣ ਨਹੀਂ ਸੀ ਕਿਤੇ ਟੀਚਰਾਂ ਦੀ ਗਿਣਤੀ ਪੂਰੀ ਨਹੀਂ ਸੀ ਔਰ ਉਸ ਵੇਲੇ ਸਾਡੀ ਪੰਜਾਬ ਸਰਕਾਰ ਨੇ ਕਾਂਗਰਸ ਸਰਕਾਰ ਨੇ ਸਕੂਲਾਂ ਨੂੰ ਸਮਾਰਟ ਸਕੂਲ ਬਣਾਉਣ ਵਾਸਤੇ ਮੁਹਿੰਮ ਰੰਮ ਕੀਤੀ ਔਰ ਮੈਂ ਸਮਾਰਟ ਸਕੂਲ ਦੀ ਇੱਕ ਬੇਨਤੀ ਕਰਨਾ ਚਾਹੁੰਦਾ ਉਹਦੇ ਵਿੱਚ 16 ਪੈਰਾਮੀਟਰ ਸਨ ਸਮਾਰਟ ਸਕੂਲ ਇਹ ਨਹੀਂ ਸੀ ਕਿ ਜਿਵੇਂ ਇਹ ਕਹਿੰਦੇ ਸੀ ਲਓ ਜੀ ਡੱਬਾ ਲੈ ਕੇ ਰੰਗ ਮਾਰ ਕੇ ਜੇ ਸਮਾਰਟ ਸਕੂਲ ਬਣਾ ਦੇ ਉਹਦੇ ਵਿੱਚ ਇੱਕ ਕੰਪੋਨੈਂਟ ਸੀ ਕਿ ਸਕੂਲ ਨੂੰ ਰੰਗ ਬਰੰਗਾ ਰੰਗ ਦੇਣੀ ਹੈ ਇੱਕ ਕੰਪੋਨੈਂਟ ਸੀ ਉਹਦੇ ਵਿੱਚ ਤਿੱਖੇ ਰੰਗਾਂ ਦਾ ਇਸਤੇਮਾਲ ਕੀਤਾ ਗਿਆ ਸਕੂਲ ਦੀਆਂ ਚਾਰ ਦੀਵਾਰੀਆਂ ਤੇ ਵਨਸ ਵਨੇ ਸਿੱਖਿਆ ਨਾਲ ਪੜ੍ਹਾਈ ਨਾਲ ਸੰਬੰਧਤ ਨਾਰੇ ਲਿਖੇ ਗਏ ਔਰ ਬੱਚਿਆਂ ਦਾ ਐਜੂਕੇਟ ਕੀਤਾ ਗਿਆ ਔਰ ਉਹਦੇ ਵਿੱਚ ਇਹ ਸੀ ਕਿ 스마트 ਸਕੂਲਾਂ ਦੇ ਵਿੱਚ ਹਰ ਇੱਕ 50 ਬੱਚਿਆਂ ਪਿੱਛੇ ਇੱਕ ਸਕੂਲ ਦੇ ਵਿੱਚ LED ਤੇ ਪ੍ਰੋਜੈਕਟਰ ਦਾ ਪ੍ਰਬੰਧ ਕੀਤਾ ਗਿਆ। ਉਥੇ 스마트 ਸਕੂਲਾਂ ਦੇ ਵਿੱਚ ਬੱਚਿਆਂ ਨੂੰ ਨਵੀਆਂ ਵਰਦੀਆਂ ਦਿੱਤੀਆਂ ਗਈਆਂ। 스마트 ਸਕੂਲਾਂ ਦੇ ਵਿੱਚ ਲਾਜ਼ਮੀ ਬਣਾਇਆ ਗਿਆ ਕਿ ਉਥੇ ਘਟ ਘਟ ਲਾਇਬ੍ਰੇਰੀ ਚਾਹੀਦੀ ਆ ਬੱਚਿਆਂ ਵਾਸਤੇ ਪਖਾਨੇ ਚਾਹੀਦੇ ਆ ਬਾਥਰੂਮ ਬੱਚਿਆਂ ਵਾਸਤੇ ਲੜਕੀਆਂ ਵਾਸਤੇ ਲੜਕਿਆਂ ਵਾਸਤੇ ਵੱਖੋ ਵੱਖਰੀ ਚਾਹੀਦੀ। ਔਰ ਉਹਦੇ ਨਾਲ ਨਾਲ ਇਹ ਵੀ ਗੱਲ ਕਹੀ ਗਈ ਕਿ ਜਿਹੜੀ ਦੋ ਬੋਰਡ ਲੱਗਣਗੇ ਜਿਹੜੇ ਅਧਿਆਪਕ ਚੰਗਾ ਕੰਮ ਕਰਨਗੇ ਉਹਨਾਂ ਦੇ ਵਾਸਤੇ ਵੀ ਔਨ ਰੋਲ ਲੱਗੇਗਾ ਜੇ ਕੋਈ ਵਿਦਿਆਰਥੀ ਅੱਛੀ ਪਰਫਾਰਮੈਂਸ ਦਿੰਦਾ ਹੈ ਤੇ ਉਹਨਾਂ ਦੇ ਨਾਂ ਵੀ ਉਹਨਾਂ ਬੋਰਡਾਂ ਤੇ ਡਿਸਪਲੇ ਕੀਤੇ ਜਾਣਗੇ। ਔਰ ਇਹ ਸਾਰੀਆਂ ਗੱਲਾਂ ਨਾਲ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਪਿਛਲੇ ਸਮੇਂ ਦੇ ਦੌਰਾਨ ਸਾਡੇ ਪੱਟੀ ਵਿਧਾਨ ਸਭਾ ਹਲਕੇ ਦੇ 100 ਤੋਂ 57 ਸਕੂਲ ਸਾਰੇ ਦੇ ਸਾਰੇ ਸਮਾਰਟ ਬਣ ਗਏ। ਔਰ ਪਿੰਡਾਂ ਦੇ ਵਿੱਚ ਜਿੰਨੇ ਵੀ ਲੋਕਾਂ ਦੇ ਘਰ ਨੇ ਉਹਨਾਂ ਸਾਰਿਆਂ ਤੋਂ ਸਾਡੇ ਸਕੂਲਾਂ ਦੀਆਂ ਬਿਲਡਿੰਗਾਂ ਕੁਬਸੂਰਤ ਨਜ਼ਰਾਂ ਲੱਗਦੀਆਂ ਔਰ ਸਾਡੀ ਸਰਕਾਰ ਵਿੱਚ ਇਸ ਗੱਲ ਦੀ ਜੋ ਕਿ ਲੋਕ ਗਿਲਾ ਕਰਦੇ ਸਨ ਕਿ ਸਾਡੇ ਟੀਚਰ ਨਹੀਂ ਪੂਰੇ ਅਧਿਆਪਕਾ ਤੋਂ ਬਿਨਾ ਕੋ ਕੰਮ ਪੜੇਗਾ ਸਾਡੇ ਇਹੋ ਜੀ ਹਾਲਤ ਸੀ ਕਿ ਜਿੱਥੇ 10 ਦਾ ਟੀਚਰ ਚਾਹੀਦੇ ਆ ਉੱਥੇ ਦੋ ਦੋ ਟੀਚਰ ਸੀ ਮਤਲਬ ਕਿ ਡਰਾਇੰਗ ਵਾਲਾ ਟੀਚਰ ਹੀ ਅੰਗਰੇਜ਼ੀ ਪੜ੍ਹਾਉਂਦਾ ਸੀ ਡਰਾਇੰਗ ਵਾਲਾ ਟੀਚਰ ਹੀ ਸਾਇੰਸ ਪੜ੍ਹਾਉਂਦਾ ਸੀ ਪਰ ਕਾਂਗਰਸ ਸਰਕਾਰ ਵੇਲੇ ਸਾਡੇ ਹਲਕੇ ਦੇ ਸਾਰੇ ਸਕੂਲਾਂ ਵਿੱਚ ਟੀਚਰਾਂ ਦੀ ਗਿਣਤੀ ਪੂਰੀ ਕੀਤੀ ਗਈ। ਜਦੋਂ ਸਾਡੀ ਸਰਕਾਰ ਜਾਣ ਵਾਲੀ ਸੀ 2021 ਦੇ ਵਿੱਚ ਇੱਕ ਇਨਕਲਾਬੀ ਫੈਸਲਾ ਕਾਂਗਰਸ ਸਰਕਾਰ ਨੇ ਲਿਆ ਕਿ ਉਹਦੇ ਵਿੱਚ ਇੱਕ ਐਕਟ ਪਾਸ ਕੀਤਾ ਪੰਜਾਬ ਦੀ ਵਿਧਾਨ ਸਭਾ ਵਿੱਚ ਕਿ ਪੋਸਟਿੰਗ ਆਫ ਟੀਚਰ ਇਨ ਡਿਸਐਡਵਾਂਟੇਜ ਏਰੀਆ। ਉਹਦੇ ਵਿੱਚ ਡਿਸਐਡਵਾਂਟੇਜ ਏਰੀਆ ਕਿਹੜਾ ਸੀ ਉਹਨਾਂ ਨੇ ਤੈਅ ਕੀਤਾ ਕਿ ਜਿਹੜੇ ਬਾਰਡਰ ਸਰਹੱਦੀ ਜ਼ਿਲ੍ਹੇ ਨੇ ਉਹਨਾਂ ਨੂੰ ਡਿਸਐਡਵਾਂਟੇਜ ਏਰੀਆ ਡਿਕਲੇਅਰ ਕੀਤਾ। ਔਰ ਉਸ ਐਕਟ ਦੇ ਵਿੱਚ ਪ੍ਰੋਵੀਜ਼ਨ ਕੀਤੀ ਗਈ ਕਿ ਜਿਹੜੇ ਵੀ ਟੀਚਰ ਨਵੇਂ ਭਰਤੀ ਹੋਣਗੇ ਉਹਨਾਂ ਦਾ 3 ਸਾਲ ਦਾ ਪਰਬੇਸ਼ਨ ਪੀਰੀਅਡ ਉਹ ਸਾਡੇ ਸਰਹੱਦੀ ਜ਼ਿਲ੍ਹਿਆਂ ਵਿੱਚ ਉਹਨਾਂ ਦਾ ਲਾਇਆ ਜਾਏਗਾ ਕਿਸੇ ਦੀ ਬਦਲੀ ਨਹੀਂ ਕੀਤੀ ਜਾਏਗੀ ਉਹਨਾਂ ਨੂੰ 3 ਸਾਲ ਦੇ ਤੇ ਲਾਉਣਾ ਹੀ ਪੈਣਗੇ ਔਰ ਉਸ ਐਕਟ ਦੀ ਬਦੌਲਤ ਸਾਡੇ ਇੱਥੇ ਘਟੋ ਘੱਟ 800 ਟੀਚਰ ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਆਇਆ ਸਾਡੇ ਸਾਰੇ ਇਸ ਰਦੀਵਣ ਰਤੋ ਕੇ ਤੱਕ ਖੇਮ ਕਰਨ ਤੱਕ ਸਾਡੇ ਹਲਕੇ ਦੇ ਸਾਰੇ ਪਿੰਡਾਂ ਦੇ ਸਕੂਲ ਦੇ ਟੀਚਰਾਂ ਨ ਪਰਗੇ ਉਹਦੇ ਨਾਲ-ਨਾਲ ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦਾ ਸਿੱਖਿਆ ਕ੍ਰਾਂਤੀ ਦੇ ਵਿੱਚ ਕਾਂਗਰਸ ਸਰਕਾਰ ਵਲੇ ਇੱਕ ਹੋਰ ਕਦਮ ਪੁੱਟਿਆ ਗਿਆ ਉਹ ਇੱਕ ਬੜਾ ਇਤਿਹਾਸਿਕ ਕਦਮ ਸੀ ਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ ਸੀ ਉਸ ਵੇਲੇ ਤੋਂ ਲੈ ਕੇ ਇੱਕ ਪ੍ਰਥਾ ਸੀ ਕਿ 6 ਸਾਲ ਦਾ ਬੱਚਾ ਸਰਕਾਰੀ ਸਕੂਲ ਵਿੱਚ ਦਾਖਲਾ ਲੈ ਸਕਦਾ ਜਦੋਂ ਕੋ ਦੇ ਮੁਕਾਬਲੇ ਤੇ ਜਿਹੜੇ ਪ੍ਰਾਈਵੇਟ ਸਕੂਲ ਖੁੱਲੇ ਸਨ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਉਥੇ 3 ਸਾਲ ਦਾ 3.5 ਸਾਲ ਦਾ ਬੱਚਾ ਪਹਿਲਾ ਐਲ ਕੇ ਜੀ ਕਰਦਾ ਸੀ ਪ੍ਰੀ ਨਰਤਨੀ ਕਰਦਾ ਸੀ 50 KG ਕਰਦਾ ਸੀ UKG ਕਰਦੇ ਫਿਰ ਫਸਟ ਵਿੱਚ ਹੁੰਦਾ ਇਹ ਜਿਹੜੀ ਡਿਸਪੈਰਿਟੀ ਸੀ ਇਹਦੇ ਕਰਕੇ ਸਾਡੇ ਸਰਕਾਰੀ ਸਕੂਲਾਂ ਨੂੰ ਬੜੀ ਢਾਹ ਲੱਗ ਰਹੀ ਸੀ ਸਾਡੀ ਕਾਂਗਰਸ ਸਰਕਾਰ ਵੇਲੇ ਗੱਲ ਤੇ ਵਿਚਾਰ ਕੀਤੀ ਗਈ ਵੀ ਘਟੋ ਘਟ ਜਿਹੜੇ ਸਰਕਾਰੀ ਸਕੂਲਾਂ ਵਿੱਚ ਵੀ ਪ੍ਰੀ ਨਰਸਰੀ ਦੀਆਂ ਕਲਾਸਾਂ ਸ਼ੁਰੂ ਕੀਤੀਆਂ ਜਾਣ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ 2018 ਦੇ ਵਿੱਚ ਪ੍ਰੀ ਨਰਸਰੀ ਦੀਆਂ ਕਲਾਸਾਂ ਸ਼ੁਰੂ ਕੀਤੀਆਂ ਗਈਆਂ ਜਿਹੜੀ 6 ਸਾਲ ਦੀ ਉਮਰ ਦੀ ਹੱਦ ਸੀ ਉਸ ਉਮਰ ਨੂੰ ਘਟਾ ਕੇ 3 ਸਾਲ ਕੀਤਾ ਗਿਆ ਦੇਖੋ ਇਹ ਕ੍ਰਾਂਤੀ ਹੈ ਜਿਹੜਾ ਸਰਕਾਰੀ ਸਕੂਲਾਂ ਵਿੱਚ ਮਤਲਬ ਇੱਕ ਮਿਥ ਸੀਗੀ ਮਿਥਰੀ ਸੀ ਇੱਕ ਇੱਕ ਚੱਲ ਰਹੀ ਸੀ ਪਾਲਿਸੀ ਕਿ 6 ਸਾਲ ਤੋਂ ਘੱਟ ਬੱਚਾ ਦਾਖਲਾ ਨਹੀਂ ਲੈ ਸਕਦਾ ਇਹ ਕਾਂਗਰਸ ਸਰਕਾਰ ਨੇ ਪਾਲਿਸੀ 70 ਸਾਲ ਤੋਂ ਬਾਅਦ ਬਦਲੀ ਕਿ ਉਥੇ 3 ਸਾਲ ਦਾ ਬੱਚਾ ਦਾਖਲਾ ਲੈ ਸਕਦਾ ਪਹਿਲਾਂ ਪ੍ਰੀ ਨਰਸਰੀ ਕਰੇਗਾ ਫਿਰ ਨਰਸਰੀ ਕਰੇਗਾ ਫਿਰ ਐਲ ਕੇਜੀ ਕਰੇਗਾ ਫਿਰ ਯੂ ਕੇਜੀ ਕਰੇਗਾ ਫਿਰ ਫਰਸਟ ਕਰੇਗਾ ਔਰ ਉਹਦੇ ਤਹਿਤ ਅਸੀਂ ਸਾਰੇ ਟੀਚਰਾਂ ਦਾ ਪ੍ਰਬੰਧ ਵੀ ਕੀਤਾ ਔਰ ਮੈਂ ਇਹ ਦੱਸਣਾ ਚਾਹੁੰਦਾ ਹੈ ਕਿ ਜਦੋਂ ਪ੍ਰੀ ਨਰਸਰੀ ਦੀਆਂ ਕਲਾਸਾਂ ਪੰਜਾਬ ਵਿੱਚ ਸ਼ੁਰੂ ਕੀਤੀਆਂ ਗਈਆਂ ਤੇ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਵਿੱਚ ਪੜਨ ਵਾਲੇ ਵਿਦਿਆਰਥੀਆਂ ਦੀ ਗਿਣਤੀ 3 ਲੱਖ ਹੋਰ ਵੱਧ ਗਈ। 3 ਲੱਖ ਨਵੇਂ ਵਿਦਿਆਰਥੀ ਆਇਆ। ਔਰ ਸਾਡੇ ਟੀਚਰ ਜਿਹੜੇ ਸੀਗੇ ਉਹ ਟੀਚਰਾਂ ਨੇ ਇੰਨੀ ਮਿਹਨਤ ਕੀਤੀ ਕਿ ਬਹੁਤ ਸਾਰੇ ਬੱਚੇ ਸੈਂਕੜੇ ਬੱਚੇ ਹਜ਼ਾਰਾਂ ਲੱਖਾਂ ਬੱਚੇ ਉਹ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਛੱਡ ਕੇ ਉਹ ਸਰਕਾਰੀ ਸਕੂਲਾਂ 'ਚ ਆਉਣ ਲੱਗ ਪਏ। ਜਦੋਂ ਮਤਲਬ ਅਗੇ ਚੰਗੀ ਦੁਕਾਨਦਾਰੀ ਜਦੋਂ ਅਜਿਹੇ ਮਾਹੌਲ ਦੇ ਵਿੱਚ ਚੰਗੇ ਮਾਲ ਚੰਗੀਆਂ ਦੁਕਾਨਾਂ ਚੰਗੇ ਕਾਰੋਬਾਰ ਜਦੋਂ ਦਿੱਸਣਗੇ ਉਹਨੇ ਕਿਹਾ ਵੀ ਜੋ ਦਿਖਦਾ ਹੈ ਉਹ बिकਦਾ ਹੈ ਉਹਦੇ ਮੁਤਾਬਕ ਸ਼ਾਨਦਾਰ ਬਿਲਡਿੰਗਾਂ ਪਾਲਿਸੀ ਵੀ ਚੇਂਜ ਕੀਤੀ ਔਰ ਸਾਡੇ ਬੱਚਿਆਂ ਦੀਆਂ ਯੂਨੀਫਾਰਮਾਂ ਸ਼ਾਨਦਾਰ ਕੀਤੀਆਂ ਉਹਦੇ ਕਰਕੇ ਬੱਚਿਆਂ ਦੀ ਕ੍ਰੇਜ਼ ਪੈਦਾ ਹੋਈ ਟੀਚਰ ਪੂਰੇ ਕੀਤੇ ਜਦੋਂ ਪੜ੍ਹਾਈ ਬਕਾਇਦਾ ਹੋਈ ਤੇ ਉਹਦਾ ਰਿਜ਼ਲਟ ਸਾਹਮਣੇ ਆਉਣਾ ਸੀ ਤੇ ਮੈਂ ਇੱਥੇ ਵੇਦਾ ਰਿਹਾ ਕਿ ਸਾਡੇ ਜਿਵੇਂ ਕੈਰੋਂ ਦੇ ਵਿੱਚ ਹਾਈ ਸਕੂਲ ਸੀ ਉਹ ਉਹਦੀ ਬਿਲਡਿੰਗ ਖੰਡਰ ਬਣ ਚੁੱਕੀ ਸੀ ਅੱਜ ਉਹਦੀ ਬਿਲਡਿੰਗ ਜ਼ਿਲ੍ਹੇ ਵਿੱਚੋਂ ਸਭ ਤੋਂ ਇੱਕ ਨੰਬਰ ਦੀ ਬਿਲਡਿੰਗ ਹੈ ਔਰ ਸੀਨੀਅਰ ਸੈਕੰਡਰੀ ਸਕੂਲ ਕੈਰੋ ਜਿਹੜਾ ਸੀ ਉਹਦੀ ਬਿਲਡਿੰਗ ਢੱਗ ਚੁੱਕੀ ਸੀ ਅਸੀਂ ਸਾਰੀ ਬਿਲਡਿੰਗ ਨਵੀਂ ਬਣਾਈ ਹੈ ਔਰ ਇਹਦੇ ਕਰਕੇ ਅੱਜ ਮਤਲਬ ਕਿ ਦੇਖੋ ਮੈਂ ਇੱਕ ਕਹਿਣਾ ਚਾਹੁੰਦਾ ਕਿ ਬਹੁਤ ਸਾਰੇ ਸਕੂਲਾਂ ਦੇ ਵਿੱਚ ਸਾਡੇ ਹਲਕੇ ਦੇ ਬਹੁਤ ਸਾਰੇ ਕਮਰਿਆਂ ਦੇ ਵਿੱਚ ਏਸੀ ਫਿੱਟ ਕੀਤੇ ਔਰ ਸਾਡਾ ਇੱਕ ਕਿੜੀਆਂ ਪਿੰਡ ਆ ਜਿਹੜਾ ਬਿਲਕੁਲ ਢਾਈ ਕੰਡੇ ਦਰਿਆ ਦੇ ਕੰਡੇ ਤੇ ਉੱਥੇ ਚਾਰ ਕਲਾਸਾਂ ਚਾਰ ਕਮਰੇ ਨੇ ਚਾਰੇ ਕਮਰਿਆਂ ਵਿੱਚ ਏਸੀ ਫਿੱਟਰੇ ਮਤਲਬ ਕਿ ਐਸਾ ਮਾਹੌਲ ਦਿੱਤਾ ਗਿਆ ਤਾਂ ਕਿ ਬੱਚੇ ਪੜ ਸਕਣ ਔਰ ਖਾਸ ਕਰਕੇ ਜਿਹੜੀ ਮਿਡ-ਡੇ ਮੀਲ ਬੰਦਾ ਸੀ ਸਾਡੇ ਪ੍ਰਾਇਮਰੀ ਸਕੂਲਾਂ ਵਿੱਚ ਮਿਡ-ਡੇ ਮੀਲ ਦੇ ਜਿਹੜੇ ਵਰਕਰ ਸਨ ਜਿਹੜੇ ਮਿਡ-ਡੇ ਮੀਲ ਬਣਾਉਂਦੇ ਸਨ ਉਹਨਾਂ ਦੀ ਤਨਖਾਹ ਵਿੱਚ ਤਿੰਨ ਵਾਰੀ ਵਾਧਾ ਕੀਤਾ ਗਿਆ ਕਾਂਗਰਸ ਪ੍ਰਕਾਰ ਔਰ ਮੈਂ ਕਹਿਣਾ ਚਾਹੁੰਦਾ ਕਿ ਦੇਖੋ ਗੱਲਾਂ ਕਰਨੀਆਂ ਬੜੀਆਂ ਸੌਕੀਆਂ ਨੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੜੀ ਵਾਰੀ ਬੋਲਦਿਆਂ ਵੇਖਿਆ ਅਸੀਂ ਜੇ ਮਿਡ-ਡੇ ਮੀਲ 'ਚ ਹੁਣ ਕੇਲੇ ਵੀ ਦਿਆ ਕਰਾਂਗੇ ਸੰਤਰੇ ਵੀ ਦਿਆ ਕਰਾਂਗੇ ਫਲਾਣਾ ਵੀ ਦਿਆ ਕਰਾਂਗੇ ਪਰ ਅੱਜ ਤੱਕ ਜਿਹੜੇ ਵਰਕਰ ਮਿਡ-ਡੇ ਮੀਲ ਬਣਾਉਂਦੇ ਨੇ ਸਕੂਲਾਂ ਦੇ ਵਿੱਚ ਉਹਦੇ ਦਿੱਤ ਰਹਾ ਦੇ ਵਿੱਚ ਮੌਜੂਦਾ ਕ੍ਰਾਂਤੀਕਾਰੀ ਸਰਕਾਰ ਨੇ 1 ਰੁਪਿਆ ਵੀ ਵਾਧਾ ਨਹੀਂ ਕੀਤਾ ਔਰ ਉਹਨਾਂ ਨੂੰ ਬਕਾਇਦਾ ਤੌਰ ਤੇ ਉਹਨਾਂ ਦੀ ਫੂਡ ਕੁਆਲਿਟੀ ਨਾਲ ਕਦੇ ਕੰਪਰੋਮਾਈਜ਼ ਕਾਂਗਰਸ ਨੇ ਨਹੀਂ ਕਰਨ ਦਿੱਤਾ ਸੋ ਉੱਥੇ ਬੱਚੇ ਖਾਣਾ ਵੀ ਮਿਲਦਾ ਸੀ ਪੜ੍ਹਾਈ ਵੀ ਮਿਲਦੀ ਸੀ ਔਰ ਸਾਡੇ ਬਹੁਤ ਸਾਰੇ ਡੀਟੀਈ ਜ਼ੀਰੋ ਆਵਰ ਵੀ ਲਾਉਂਦੇ ਸੀ ਔਰ ਮੈਂ ਜਿਹੜੇ ਜਿਹੜੇ ਅ ਅਧਿਆਪਕਾਂ ਨੇ ਸਾਡੇ ਹਲਕੇ ਦੇ ਵਿੱਚ ਸਮਾਰਥ ਸਕੂਲ ਬਣਾਉਣ ਵਾਸਤੇ ਭੂਮਿਕਾ ਨਿਭਾਈ ਸੀ ਮੈਂ ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਕਾਂਗਰਸ ਸਰਕਾਰ ਵੇਲੇ ਸਨਮਾਨਤ ਵੀ ਕੀਤਾ ਸੀ। ਉਹਦੇ ਦੇ ਇਲਾਵਾ ਮੈਂ ਬੇਨਤੀ ਕਰਨਾ ਚਾਹੁੰਦਾ ਇਹ ਸਾਰਾ ਕੁਝ ਮੈਂ ਦੱਸਿਆ ਜਿਹੜੀ ਅਸਲ ਦੇ ਵਿੱਚ ਸਿੱਖਿਆ ਕ੍ਰਾਂਤੀ ਹੈ। ਉਹਦੇ ਨਾਲ ਨਾਲ ਦਾ ਦੱਸਣਾ ਚਾਹੁੰਦਾ ਕਿ ਸਾਡੇ ਹਲਕੇ ਦੇ ਕੈਰੋ ਪਿੰਡ ਦੇ ਵਿੱਚ ਤੇ ਸਹਰੀਆਲੀ ਪਿੰਡ ਦੇ ਵਿੱਚ ਬਹੁਤ ਜੀਬੀਟੀ ਉਥੇ ਸੈਂਟਰ ਚੱਲਦੇ ਸਨ। ਬਹੁਤ ਸਾਰੇ ਸਾਡੇ ਇਲਾਕੇ ਦੇ ਜਿਹੜੇ ਸਾਡੀਆਂ ਮਤਾਵਾਂ ਸਾਡੇ ਬਜ਼ੁਰਗ ਸਨ ਉਹਨਾਂ ਨੇ ਜੀਬੀਟੀ ਕਰਕੇ ਸਾਡੇ ਇਲਾਕੇ ਵਿੱਚ ਸਰਵਤ ਕੀਤੀ। ਉਹਨਾਂ ਜੀਬੀਟੀ ਸੈਂਟਰ ਨੂੰ 173 ਵਿੱਚ ਬੰਦ ਹੋ ਗਏ। ਉਹ 75 ਵਿੱਚ ਬੰਦ ਹੋ ਗਏ ਉਹ ਜੀਬੀਟੀ ਸੈਂਟਰ ਡਾਈਟ ਬਣ ਕੇ ਅੰਮ੍ਰਿਤਸਰ ਵੇਰ ਕੇ ਚਲੇ ਗਏ ਸਾਡੇ ਇਲਾਕੇ ਦੇ ਵਿੱਚ ਨੌਜਵਾਨ ਜਿਹੜੇ ਸੀ ਉਹਨਾਂ ਨੂੰ ਬਹੁਤ ਵੱਡੇ ਘਾਟੇ ਦਾ ਸਾਹਮਣਾ ਕਰਨਾ ਪਿਆ ਔਰ ਮੈਂ ਦੇਖਦਾ ਹੁੰਦਾ ਸੀ ਕਿ ਸਾਡੇ ਐਲੀਮੈਂਟਰੀ ਟੀਚਰਾਂ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਬਹੁਤ ਘੱਟ ਸੀ ਲੋਕ ਪਰ 2006 ਦੇ ਵਿੱਚ ਜ਼ਿਲ੍ਹਾ ਬਣ ਗਿਆ ਤਰਨਤਾਰਨ ਤੇ ਫਿਰ ਅਸੀਂ ਕੋਸ਼ਿਸ਼ ਕੀਤੀ ਕਿ ਜ਼ਿਲ੍ਹੇ ਦੀ ਡਾਈਟ ਵੱਖਰੀ ਬਣਨੀ ਚਾਹੀਦੀ ਹੈ ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ ਸਰਕਾਰ ਨੇ ਫਿਰ ਕ੍ਰਾਂਤੀਕਾਰੀ ਕਦਮ ਪੁੱਟਿਆ ਕਿ ਜਿਹਨੇ ਵੀ ਡਾਈਟ ਅਸੀਂ ਕੈਰੋਂ ਪਿੰਡ ਵਿੱਚ ਬਣਾਈ 5 ਕਿਲੋ ਥਾ ਦਿੱਤੀ 5 ਕਰੋੜ ਦਾ ਪ੍ਰੋਜੈਕਟ ਲਿਆਂਦਾ ਔਰ ਉਹਦੇ ਵਿੱਚ ਇੱਕ ਬੜੀ ਸ਼ਾਨਦਾਰ ਬਿਲਡਿੰਗ ਬਣੀ ਜਿਹੜੇ ਮੈਂ ਕਹਿਣਾ ਚਾਹੁੰਦਾ ਐ ਕਿ ਜਿਹੜੇ ਅੱਜ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਐ ਮੈਂ ਸਿੱਖਿਆ ਮੰਤਰੀ ਦੇ ਬਹੁਤ ਸਾਰੇ ਲੋਕਾਂ ਨੂੰ ਮਿਲ ਕੇ ਵੀ ਤੇ ਲੈਟਰਾਂ ਪਾ ਪਾ ਕੇ ਬੇਨਤੀ ਕੀਤੀ ਕਿ ਜਿਹੜੀ ਡਾਈਟ ਦੀ ਬਿਲਡਿੰਗ ਮੇਰੇ ਖਿਆਲ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਬੇੜੀਆਂ ਨੂੰ ਸ਼ਾਨਦਾਰ ਬਣੀ ਐ ਵੀ ਉਹਨੂੰ ਘਟ ਕੋਟ ਅਪੂਪਾਈ ਕਰੋ ਉਹਨੂੰ ਆਪਣੇ ਕਬਜ਼ੇ ਵਿੱਚ ਲਵੋ ਔਖੇ ਨਵਾਂ ਸੈਸ਼ਨ ਸ਼ੁਰੂ ਕਰੋ ਪਰਾਜ ਦੁੱਖ ਦੀ ਗੱਲ ਹੈ ਕਿ ਅੱਜ ਤੱਕ ਉਹ ਸੈਸ਼ਨ ਨਹੀਂ ਸ਼ੁਰੂ ਕੀਤਾ ਗਿਆ ਇਹ ਸਿੱਖਿਆ ਕ੍ਰਾਂਤੀ ਹੈ ਉਹ ਹੋਰ ਮੈਂ ਇਹ ਨਾਲ ਗੱਲ ਕਰਨਾ ਚਾਹੁੰਦਾ ਕਿ ਸਾਡੇ ਇਲਾਕੇ ਦੇ ਵਿੱਚ ਪੜ੍ਹਾਈ ਦਾ ਬਹੁਤ ਬੁਰਾ ਹਾਲ ਸੀ ਪਿਛਲੇ ਸਮੇਂ ਦੇ ਵਿੱਚ ਸਾਡੇ ਲੋਕਾਂ ਨੂੰ ਵਾਤਵਾ ਵੀ ਮਾਰ ਪਈ ਇੱਥੇ ਆਰਥਿਕ ਤੌਰ ਤੇ ਮਾਰ ਪਈ ਇੱਥੇ ਨਸ਼ੇ ਦੀ ਮਾਰ ਪਈ ਬਹੁਤ ਸਾਰੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਪਲੱਸ 2 ਤੋਂ ਬਾਅਦ ਬੱਚਿਆਂ ਨੂੰ ਬਾਹਰ ਤੇਜ ਦੇ ਰੋ ਉਹ ਜਦੋਂ ਬਾਹਰ ਚਲੇ ਗਏ ਤੇ ਬਹੁਤ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਇਸ ਕਰਕੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ 400 ਸਾਲਾ ਪ੍ਰਕਾਸ਼ ਦਿਹਾੜੇ ਤੇ ਗੁਰੂ ਤੇਗ ਬਹਾਦਰ ਸਟੇਟ ਲਾਅ ਯੂਨੀਵਰਸਿਟੀ ਉਹਦੇ ਵਾਸਤੇ 25 ਏਕੜ ਥਾਂ ਮਈਆ ਕਰਾਈ ਕੈਰੋ ਪਿੰਡ ਦੇ ਵਿੱਚ 280 ਕਰੋੜ ਦਾ ਕਾਂਗਰਸ ਸਰਕਾਰ ਵਾਲਾ ਪ੍ਰੋਜੈਕਟ ਬਣਿਆ ਔਰ ਉਸ ਵੇਲੇ ਕਾਂਗਰਸ ਸਰਕਾਰ ਵੇਲੇ ਐਕਟ ਪਾਸ ਹੋਇਆ ਵਿਧਾਨ ਸਭਾ ਦੇ ਵਿੱਚ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਲਾਅ ਯੂਨੀਵਰਸਿਟੀ ਬਣੇਗੀ ਔਰ ਲੋਕਾਂ ਨੂੰ ਬੜੀਆਂ-ਬੜੀਆਂ ਆਸਾਂ ਮੀਦਾ ਜਾਗੀਆਂ ਔਰ ਮੈਂ ਸਮਝਦਾ ਕਿ ਅਸਲ ਤੌਰ ਤੇ ਜੇ ਕੋਈ ਸਿੱਖਿਆ ਕ੍ਰਾਂਤੀ ਸੀ ਉਹ ਸਿੱਖਿਆ ਕ੍ਰਾਂਤੀ ਸੀ ਕਿ ਜਿਹੜੇ ਬੱਚੇ ਸਾਡੇ ਕਦੇ ਗੰਗਾ ਨਗਰ ਜਾ ਕੇ ਕਦੇ ਲਖਨਊ ਜਾ ਕੇ ਕਦੇ ਦਿੱਲੀ ਜਾ ਕੇ ਕਦੇ ਅਮਰਦਰ ਜਾ ਕੇ ਲੋਅ ਕਰਦੇ ਸਨ ਉਹਨਾਂ ਨੂੰ ਘਰ ਬੈਠਿਆਂ ਅਸੀਂ ਲੋਅ ਕਰਨ ਦੀ ਫੈਸਿਲਿਟੀ ਦਿੱਤੀ ਔਰ ਉਹ ਵੀ ਸਟੇਟ ਯੂਨੀਵਰਸਿਟੀ ਜਿੱਥੇ ਫੀਸ ਨਾ ਮਾਤਰ ਹੋਣੀ ਜੀ ਔਰ ਜਿੱਥੇ ਜਿੱਥੇ ਮਤਲਬ ਕਿ ਗਰੀਬ ਪਰਿਵਾਰਾਂ ਦੇ ਬੱਚੇ ਇੱਕ ਹਿਸਾਬ ਨਾਲ ਮੁਕਤ ਬੜ ਸਕਦੇ ਸਨ ਔਰ ਇਹ ਸਰਕਾਰ ਨੇ ਉਹਦਾ ਵੀ ਕਦੇ ਕੋਈ ਫਾਇਦਾ ਨਾ ਠਾਇਆ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਅੱਜ ਐ ਜੀ ਨਹੀਂ ਜੀ ਨਹੀਂ ਚੱਲਣੀ ਕਿਥੋਂ ਸੀ ਮੈਂ ਇੱਥੇ ਪਿਛਲੀ ਵਾਰੀ ਬਿੰਦਾ ਰਿਹਾ ਕਿ ਮਨੀਸ਼ ਸੋਧਿਆ ਜੀ ਜਿੰਨਾ ਕੋ ਐਜੂਕੇਸ਼ਨ ਡਿਪਾਰਟਮੈਂਟ ਸੀ ਦਿੱਲੀ ਸਰਕਾਰ ਦੇ ਵਿੱਚ ਜਿਹਦੇ ਡਿਪਟੀ ਮੁੱਖ ਮੰਤਰੀ ਵੀ ਸਨ ਉਹ ਖਿਆਲ ਹੋਣ ਨਹੀਂ ਜਿੱਤ ਸਕੇ ਉਹ ਆਣ ਕੇ ਪੰਜਾਬ ਦੇ ਵਿੱਚ ਐਜੂਕੇਸ਼ਨ ਐਮਬੈਸਡਰ ਬਣੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉਹਨਾਂ ਨੇ ਹਰਜੋਤ ਸਿੰਘ ਬੈਸ ਨੇ ਸਾਡੇ ਜ਼ਿਲ੍ਹੇ ਦੇ ਵਿੱਚ ਬੜੇ ਚੱਕਰ ਮਾਰੇ ਪਰ ਉਹਨਾਂ ਨੇ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਗੁਰਤੇਗ ਬਾਦਰਲਾ ਜੁਨੀਵਰਸਿਟੀ ਜਿੱਥੇ ਬਣ ਰਹੀ ਆ ਉੱਥੇ ਵੀ ਚੱਕਰ ਮਾਰੀਏ ਉਹ ਕੀ ਗੱਲ ਸਿੱਖਿਆ ਕ੍ਰਾਂਤੀ ਦਾ ਹਿੱਸਾ ਨਹੀਂ ਸੀ ਜੇ ਨਨੂ ਮੈਂ ਕਹਿੰਦਾ ਕਿ ਜੇ ਤੁਹਾਨੂੰ ਬਹੁਤ ਸ਼ੌਂਕ ਹੈ ਆਪਣੇ ਪੱਥਰ ਲਾਉਂਦੇ ਸਾਡੇ ਪੱਥਰ ਤੋੜਨ ਦੇ ਸਾਡੇ ਇਲਾਕੇ ਵਿੱਚ ਬਹੁਤ سارے ਪੱਥਰ ਤੋੜੇਗੇ ਮੈਨੂੰ ਕੋਈ ਇਤਰਾਜ਼ ਨਹੀਂ ਮੈਂ ਇੱਕ ਬੇਨਤੀ ਕਰਦਾ ਜੇ ਪੱਥਰਾਂ ਦਾ ਸ਼ੌਂਕ ਹੈ ਤੇ ਉਸ ਯੂਨੀਵਰਸਿਟੀ ਦੇ ਕੈਂਪਸ ਜਿਹੜੀ ਬਣ ਰਹੀ ਹੈ ਜਿਹਨੂੰ ਤੁਸੀਂ ਰੋਗ ਦਿੱਤਾ ਹੈ ਜਿਹਨੂੰ ਗ੍ਰਾਂਟ ਦੇਣੀ ਬੰਦ ਕਰਤੀ ਆ ਪੈਸੇ ਜਿਹੜੇ ਬੰਦ ਕਰਤੇ ਯਾਰੋ ਉੱਥੇ ਸਾਡੇ ਪੱਥਰ ਤੋੜਦੇ ਤੁਸੀਂ ਆਪਣੇ ਪੱਥਰ ਲਾਓ ਕਰੋ ਕੰਮ ਤਾਂ ਸ਼ੁਰੂ ਕਰੋ ਸਾਡੇ ਬੱਚਿਆਂ ਦਾ ਭਵਿੱਖ ਆ ਸਾਡੇ ਬੱਚਿਆਂ ਨੇ ਘਰੋਂ ਜਾ ਕੇ ਦੇ ਘਰ ਪੜ੍ਹ ਕੇ ਵਾਪਸ ਆ ਜਾਣਾ ਰੋਟੀ ਖਾ ਕੇ ਜਾਣਾ ਰੋਟੀ ਖਾ ਕੇ ਵਾਪਸ ਆ ਜਾਣਗੇ ਇਸ ਕਰਕੇ ਇਹ ਇੱਕ ਬੜਾ ਵੱਡਾ ਅਜੂਬਾ ਬਾਨਾ ਸੀ ਮੈਂ ਸਮਝਦਾ ਕਿ ਜੇ ਸਾਡੇ ਪੱਟੀ ਹਲਕੇ ਵਿੱਚ ਜਿਸ ਦਿਨ ਇਸ ਯੂਨੀਵਰਸਿਟੀ ਦੇ ਨਾਂ ਤੇ 280 ਕਰੋੜ ਰੁਪਇਆ ਲੱਗ ਗਿਆ ਉਸ ਦਿਨ ਸਾਡੇ ਇਸ ਇਲਾਕੇ ਦਾ ਸਰਪੱਖੀ ਵਿਕਾਸ ਹੋਣਾ ਸੀ ਪਰ ਉਸ ਗੱਲ ਵੱਲ ਕੋਈ ਧਿਆਨ ਨਹੀਂ ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਕ੍ਰਾਂਤੀ ਕਾਂਗਰਸ ਲੈ ਕੇ ਆਈ ਸੀ ਔਰ ਇਸ ਹਲਕੇ ਦੇ ਵਿੱਚ ਇਸ ਇਲਾਕੇ ਦੇ ਵਿੱਚ ਕ੍ਰਾਂਤੀ ਨੂੰ ਜਨਮ ਕਾਂਗਰਸ ਨੇ ਦਿੱਤਾ ਸਿੱਖਿਆ ਕ੍ਰਾਂਤੀ ਨੂੰ ਔਰ ਉਹ ਜਿਹੜੇ ਕ੍ਰਾਂਤੀ ਨੂੰ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਸਿੱਖਿਆ ਕ੍ਰਾਂਤੀ ਨਹੀਂ ਲੈ ਗਿਆ ਏ ਮੌਜੂਦਾ ਸਰਕਾਰ ਵਾਲਿਆਂ ਨੇ ਸਿੱਖਿਆ ਕ੍ਰਾਂਤੀ ਨੂੰ ਆਉਂਦੀ ਆਉਂਦੀ ਨੂੰ ਬ੍ਰੇਕਾਂ ਲਾਈਆਂ ਨੇ ਔਰ ਉਹਨੂੰ ਬ੍ਰੇਕਾਂ ਲਾ ਕੇ ਪਛਾਹ ਟਕਿਆ ਔਰ ਆ ਜਿਹੜੇ ਦੇਖੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਬਾਥਰੂਮਾਂ ਦੇ ਉਦਘਾਟਨ ਕਰਕੇ ਚਾਰ ਦਿਵਾਰੀਆਂ ਦੇ ਉਦਘਾਟਨ ਕਰਕੇ ਕਮਰਿਆਂ ਦੇ ਉਦਘਾਟਨ ਕਰਕੇ ਕੋਈ ਸਿੱਖਿਆ ਕ੍ਰਾਂਤੀ ਨਹੀਂ ਆ ਸਕਦੀ ਇਹ ਰੂਟੀਨ ਦੇ ਰਿਪੇਅਰ ਵਰਕ ਹੈ ਜਿਹੜੀਆਂ ਸਰਕਾਰਾਂ ਨੇ ਕਰਾਉਣੇ ਹੁੰਦੇ ਆ ਸੋ ਮੈਂ ਇੱਕ ਤੁਹਾਡੇ ਨਾਲ ਬਿਲਕੁਲ ਸਪਸ਼ਟ ਕਰਦਾ ਕਿ ਜਦੋਂ ਕੱਲ ਨੂੰ ਸਰਕਾਰ ਬਦਲੇਗੀ ਕਾਂਗਰਸ ਨੂੰ ਅਗਰ ਜੇ ਮੌਕਾ ਮਿਲਦਾ ਹੈ ਤੇ ਅਸੀਂ ਇਸ ਹਲਕੇ ਦੇ ਵਿੱਚ ਸਿੱਖਿਆ ਕ੍ਰਾਂਤੀ ਅਸਲ ਚ ਲੈ ਕੇ ਆਵਾਂਗੇ ਯੂਨੀਵਰਸਿਟੀ ਵੀ ਕੰਪਲੀਟ ਕਰਾਵਾਂਗੇ ਔਰ ਜਿਹੜੀ ਸਾਡੀ ਡਾਈਟ ਬਣੀ ਹੈ ਉਹਦਾ ਵੀ ਸਾਰਾ ਅਕੂਪਾਈ ਕਰਕੇ ਉੱਤੇ ਸੈਸ਼ਨ ਸ਼ੁਰੂ ਕਰਾਵਾਂਗੇ ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਡਾਇਟ ਏਜਿਡੀ ਕਰ ਸਕਣ ਨਾਲ ਦੀ ਨਾਲ ਲਾਅ ਦੀਆਂ ਕਲਾਸਾਂ ਕਰ ਸਕਣ ਕੋਈ ਵਕੀਲ ਬਣੇ ਕੋਈ ਜੱਜ ਬਣੇ ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਬੇਸ਼ੱਕ ਇਹਨਾਂ ਨੇ ਕੰਸਟਰਕਸ਼ਨ ਬੰਦ ਕਰ ਦਿੱਤੀ ਪਰ ਅੱਜ ਵੀ ਸਾਡੀਆਂ ਲਾਅ ਦੀਆਂ ਕਲਾਸਾਂ ਜਿਹੜੀਆਂ ਨੇ ਐਡਮਿਸ਼ਨ ਆ ਜਿਹੜੇ ਕੈਰੋਵਾਰੀ ਯੂਨੀਵਰਸਿਟੀ ਦੇ ਨਾਂ ਤੇ ਅੱਜ ਵੀ ਗੁਰਨਾਨਕ ਦੇਵ ਯੂਨੀਵਰਸਿਟੀ ਦੇ ਕੈਂਪਸ ਵਿੱਚ ਹੋ ਰਹੀਆਂ ਨੇ ਕਿਉਂਕਿ ਕਾਂਗਰਸ ਸਰਕਾਰ ਨੇ ਜਦੋਂ ਬਿਲਡਿੰਗ ਜਦੋਂ ਮੀਂਹ ਪੱਥਰ ਰੱਖਿਆ ਸੀ ਉਸ ਵੇਲੇ ਉਹਨਾਂ ਦੀਆਂ ਕਲਾਸਾਂ ਦਾਖਲੇ ਸ਼ੁਰੂ ਕੀਤੇ ਸਨ ਜਿਹੜੇ ਅੱਜ ਬਾਦਪੂਰ ਚੱਲ ਰਿਹਾ ਔਰ ਜੇ ਜੇ ਕਿਤੇ ਬਿਲਡਿੰਗ ਬਣ ਜਾਵੇ ਮੈਂ ਸਮਝਦਾ ਕਿ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਸਕਦੀ ਹੈ ਸੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਕੰਮ ਕਰੋ ਜੁਗ ਜੋ ਕਰੋ ਚੰਗੇ ਕੰਮ ਕਰੋ ਕ੍ਰਾਂਤੀ ਲੈ ਕੇ ਆਓ ਜਿਹੜੀਆਂ ਪਹਿਲਾਂ ਇਨਕਲਾਬ ਦੀਆਂ ਗੱਲਾਂ ਕੀਤੀਆਂ ਸੀ ਉਹ ਵੀ ਲੋਕਾਂ ਨੂੰ ਪਤਾ ਲੱਗਾ ਕਿ ਆ ਖੌਤੀ ਗੱਲਾਂ ਸੀ ਉਹਦੇ ਵਿੱਚੋਂ ਕੁਝ ਨਹੀਂ ਨਿਕਲਿਆ ਤੇ ਜਿਹੜੀ ਅੱਜ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ ਇਹ ਵੀ ਖੌਤੀ ਗੱਲਾਂ ਨੇ ਇਹਦੇ ਵਿੱਚ ਕੁਝ ਨਹੀਂ ਨਿਕਲਣਾ ਤੋ ਮੈਂ ਲੋਗਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਦਾ ਅਸਲੀ ਚਿਹਰਾ ਪਹਿਚਾਣੋ ਇਹਨਾਂ ਨੂੰ ਪਤਾ ਹੀ ਕੋਈ ਨਹੀਂ ਔਰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ ਆਪਣੇ ਇਸ ਜ਼ਿਲ੍ਹੇ ਦੇ ਵਿਧਾਇਕਾਂ ਨੂੰ ਮੰਤਰੀਆਂ ਨੂੰ ਇਹਨਾਂ ਨੂੰ ਪਤਾ ਹੀ ਕੋਈ ਨਹੀਂ ਕਿ ਜਿਹੜੇ ਪ੍ਰੋਜੈਕਟ ਬਣਾ ਕੇ ਚੰਡੀਗੜ੍ਹ ਤੋਂ ਦਿੱਲੀ ਤੋਂ ਭੇਜ ਦਿੰਦੇ ਨੇ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਭੱਜ ਦੁਰਦੇ ਨੇ ਜਦੋਂ ਇਹਨਾਂ ਨੂੰ ਕੋਈ ਸਵਾਲ ਪੁੱਛਦਾ ਦਾ ਜਵਾਬ ਕੋਈ ਨਹੀਂ ਆਉਂਦਾ ਇਸ ਕਰਕੇ ਮੈਂ ਕਲੀਅਰ ਕਰਦਾ ਹੈ ਕਿ ਇਹ ਸਿੱਖਿਆ ਕ੍ਰਾਂਤੀ ਨਹੀਂ ਤੇ ਲੋਗਾਂ ਦੀ ਅੱਖਾਂ ਵਿੱਚ ਘੱਟਾ ਪਾਉਣ ਵਾਲੀ ਗੱਲ ਹੈ ਇਸ ਤੋਂ ਇਲਾਵਾ ਕੁਝ ਨਹੀਂ ਇਸ ਲਈ 3-4 ਦਿਨਾਂ ਤੋਂ ਦੇਖ ਰਿਹਾ ਹਾਂ ਕਿ ਸਾਰੇ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਦੇ ਮੰਤਰੀ ਮੌਜੂਦਾ ਸਰਕਾਰ ਦੇ ਐਮ.ਐਲ.ਏ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪਿੰਡਾਂ ਦੇ ਸ਼ਹਿਰਾਂ ਦੇ ਸਕੂਲਾਂ ਦੇ ਵਿੱਚ ਐਲੀਮੈਂਟਰੀ ਸਕੂਲ ਹਾਈ ਸਕੂਲ ਸੀਨੀਅਰ ਸੈਕੰਡਰੀ ਸਕੂਲ ਉਹਨਾਂ ਦੇ ਵਿੱਚ ਰਿਪੇਅਰ ਦੇ ਕੰਮਾਂ ਦਾ ਉਗਗਾਟਨ ਕਰ ਰਹੇ ਹਨ। ਔਰ ਹਰ ਥਾਂ ਤੇ ਇੱਕ ਸਟੀਰੀਓ ਟਾਈਪ ਬੈਨਰ ਲਾਏ ਗਏ ਜਿੱਚ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਦੀ ਫੋਟੋ ਹੈ। ਔਰ ਲੋਕਾਂ ਨੂੰ ਇਹ ਕਿਹਾ ਗਿਆ ਹੈ ਕਿ ਸਿੱਖਿਆ ਕ੍ਰਾਂਤੀ ਆ ਗਈ ਆ ਤੇ ਉਹਦੇ ਤਹਿਤ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਜਾ ਰਿਹਾ ਹੈ। ਔਰ ਕਿਸੇ ਥਾਂ ਤੇ ਬਾਥਰੂਮਾਂ ਦੀ ਰਿਪੇਅਰ ਹੈ, ਕਿਸੇ ਥਾਂ ਤੇ ਚਾਰਦੀਵਾਰੀ ਦੀ ਰਿਪੇਅਰ ਹੈ। ਕਿਸੇ ਥਾਂ ਤੇ ਕੁਝ ਕਮਰੇ ਪਾਉਣ ਦੀ ਗੱਲ ਕਹੀ ਜਾ ਰਹੀ ਹੈ। ਮੈਂ ਇਸ ਗੱਲ ਵਿੱਚ ਨਹੀਂ ਜਾਣਾ ਕਿਉਂਕਿ ਮੈਨੂੰ ਘਟੂ ਘਟ ਬਾਕੀ ਮੈਂ ਹਲਕਿਆਂ ਦੀ ਨਾ ਗੱਲ ਕਰਾਂ, ਮੈਂ ਪੱਟੀ ਵਿਧਾਨ ਸਭਾ ਵਾਲੇ ਦੀ ਗੱਲ ਕਰਾਂ। ਕਿ ਮੈਨੂੰ ਇਸ ਹਲਕੇ ਦੇ ਵਿੱਚ ਪੈਂਦੇ 157 ਸਕੂਲ ਉਹਨਾਂ ਦੀ ਕੱਲੀ ਕੱਲੀ ਗੱਲ ਦਾ ਪਤਾ ਹੈ। ਸਾਡੀ ਸਰਕਾਰ ਦੇ ਦਰਮਿਆਨ ਸਾਰੇ ਦੇ ਸਾਰੇ ਸਕੂਲ ਸਮਾਰਟ ਸਕੂਲ ਬਣੇ ਸਾਰੇ ਸਕੂਲਾਂ ਵਿੱਚ ਕਮਰੇ ਪੂਰੇ ਕੀਤੇ ਗਏ ਸਾਰੇ ਸਕੂਲਾਂ ਦੀਆਂ ਚਾਰਦਵਾਰੀਆਂ ਕੀਤੀਆਂ ਗਈਆਂ ਗੇਟ ਲਾਏ ਗਏ ਫਰਨੀਚਰ ਪੂਰਾ ਕੀਤਾ ਗਿਆ ਡੈਸਕ ਪੂਰੇ ਕੀਤੇ ਗਏ ਵਰਦੀਆਂ ਸ਼ਾਨਦਾਰ ਦਿੱਤੀਆਂ ਗਈਆਂ ਇੱਕ ਰੁਟੀਨ ਵਰਕ ਹੁੰਦਾ ਹੈ ਜਿਹੜਾ ਸਕੂਲਾਂ ਦੇ ਵਿੱਚ ਨਿਕਾ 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 ਚੱਲਦਾ ਹੀ ਰਹਿੰਦਾ ਕਿਤੇ ਲੱਖ ਰੁਪਏ ਗ੍ਰਾਂਟ ਆ ਗਈ ਤੇ 2 ਲੱਖ ਆ ਗਈ ਤੇ 4 ਲੱਖ ਆ ਗਈ ਉਹ ਐਜੂਕੇਸ਼ਨ ਡਿਪਾਰਟਮੈਂਟ ਦੀ ਕੁਝ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਕੁਝ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ ਉਹ ਚੱਲਦੀਆਂ ਰਹਿੰਦੀਆਂ ਨੇ ਉਹਦੇ ਤਹਿਤ ਰਿਪੇਅਰ ਵਰਕ ਚੱਲਦਾ ਰਹਿੰਦਾ ਦੇਖੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਕ੍ਰਾਂਤੀ ਸ਼ਬਦ ਹੈ ਕ੍ਰਾਂਤੀ ਸਿੱਖਿਆ ਕ੍ਰਾਂਤੀ ਇਹਦਾ ਮਤਲਬ ਹੈ ਕਿ ਬਦਲਾ ਇਹਦਾ ਮਤਲਬ ਹੈ ਕਿ ਤਬਦੀਲੀ ਇਹਦਾ ਮਤਲਬ ਹੈ ਕਿ ਪਿਛਲੇ ਸਿਸਟਮ ਨੂੰ ਰੱਦ ਕਰਕੇ ਅਸੀਂ ਕੋਈ ਨਵਾਂ ਸਿਸਟਮ ਲੈ ਕੇ ਆਈਏ ਔਰ ਉਹਦੇ ਤਹਿਤ ਇਹ ਇੱਕ ਨਵਾਂ ਨਾਰਾ ਦਿੱਤਾ ਗਿਆ ਮੈਂ ਕਿ ਬੇਨਤੀ ਕਰਨਾ ਚਾਹੁੰਦਾ ਕਿ ਪਹਿਲਾਂ ਲੋਕਾਂ ਨੂੰ 2022 ਦੇ ਵਿੱਚ ਉਦੋਂ ਇਨਕਲਾਬ ਦਾ ਨਾਰਾ ਦਿੱਤਾ ਗਿਆ ਉਦੋਂ ਵੀ ਬਦਲਾ ਦਾ ਨਾਰਾ ਇੱਕ ਇੱਕ ਮੌਕਾ ਬਦਲਾ ਨੂੰ ਦੇ ਦਿਓ ਉਦੋਂ ਕੇਜਰੀਵਾਲ ਸਾਹਿਬ ਦੇ ਨਾਂ ਤੇ ਵੋਟਾਂ ਮੰਗੀਆਂ ਗਈਆਂ ਤੇ 3 ਸਾਲਾਂ ਵਿੱਚ ਜੋ ਬਦਲਾ ਲੋਕ ਦੇਖ ਰਹੇ ਆ ਜੋ ਬਦਲਾ ਮੁਲਾਜ਼ਮ ਦੇਖ ਰਿਹਾ ਜੋ ਬਦਲਾ ਸਾਡੇ ਜਿਹੜੇ ਕਿਸਾਨ ਭਰਾ ਦੇਖ ਰਹੇ ਲੋਕਾਂ ਦੇ ਸਾਹਮਣੇ ਆ ਪਰ ਮੈਂ ਖਾਸ ਕਰਕੇ ਅੱਜ ਇੱਥੇ ਸਿਰਫ ਤੇ ਸਿਰਫ ਵਿਸ਼ੇਸ਼ ਤੌਰ ਤੇ ਐਜੂਕੇਸ਼ਨ ਦੇ ਸਬੰਧ ਵਿੱਚ ਗੱਲ ਕਰਨਾ ਚਾਹੁੰਦਾ ਕਿ ਮੈਂ ਕੋਈ ਵੇਖੋ ਮੈਨੂੰ ਸਾਰੀ ਗੱਲ ਦਾ ਪਤਾ ਮੈਂ ਕੋਈ ਕੰਟਰੋਵਰਸੀ ਨਹੀਂ ਕਰਨਾ ਚਾਹੁੰਦਾ ਕਿ ਕਿਸ ਥਾਂ ਦੀ ਦੀਵਾਰ ਪਹਿਲਾਂ ਬਣੀ ਸੀ ਕਿਥੇ ਬਾਥਰੂਮ ਪਹਿਲਾਂ ਬਣੇ ਸੀ ਕਿਥੇ ਕਮਰੇ ਪਹਿਲਾਂ ਬਣੇ ਸੀ ਇਹ ਅੱਜ ਕਿਉਂ ਉਦਘਾਟਨ ਨਹੀਂ ਕੀਤਾ ਕਿ ਮੈਂ ਇਸ ਗੱਲ ਵਿੱਚ ਨਹੀਂ ਪੈਣਾ ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਪਰ ਮੈਂ ਸਿਰਫ ਇਹ ਗੱਲ ਕਹਿਣਾ ਚਾਹੁੰਦਾ ਕਿ ਮੁਢਲੇ ਤੌਰ ਤੇ ਜਿਹੜਾ ਸ਼ਬਦ ਸਿੱਖਿਆ ਕ੍ਰਾਂਤੀ ਵਰਤਿਆ ਗਿਆ ਹੈ ਇਹ ਕ੍ਰਾਂਤੀ ਨਹੀਂਗੀ ਇਹ ਸਕੂਲਾਂ ਦੀ ਰੁਟੀਨ ਰਿਪੇਅਰ ਵਰਕ ਹੈ ਸਕੂਲਾਂ ਦਾ ਰੁਟੀਨ ਰਿਪੇਅਰ ਵਰਕ ਹੈ ਜਿਹਦੇ ਤੇ ਰਿਪੇਅਰ ਵਰਕ ਤੇ ਕਦੇ ਨੀ ਪੱਥਰ ਜਾਂ ਉਦ ਘਾਟ ਨਹੀਂ ਪੱਥਰ ਨਹੀਂ ਲੱਗਦੇ ਉਹ ਆਲਰੇਡੀ ਚੱਲਦਾ ਰਹਿੰਦਾ ਹੈ ਕਿ ਜੇ ਸਾਡੇ ਪੱਟੀ ਹਲਕੇ ਵਿੱਚ ਕੋ ਨਵਾਂ ਸਕੂਲ ਬੰਦਾ ਕੁਝ ਨਵੀਂ ਬਿਲਡਿੰਗ ਬਣਦੀ ਕੋਈ ਨਵੀਂ ਕੰਮ ਹੁੰਦਾ ਜਾਂ ਪਹਿਲਾਂ ਜੇ ਕੋਈ ਚਾਰ ਦੀਵਾਰੀ ਕਰਦੇ ਮੌਕੇ ਕੋਈ ਉਦਘਾਟਨ ਕੀਤਾ ਹੁੰਦਾ ਨਹੀਂ ਪੱਥਰ ਰੱਖਿਆ ਹੁੰਦਾ ਤੇ ਅੱਜ ਜੀ ਉਹਦੇ ਵਾਸਤੇ ਕੁਝ ਕਰਦੇ ਤੇ ਸਾਨੂੰ ਚੰਗਾ ਲੱਗਣਾ ਸੀ ਖੈਰ ਮੈਂ ਇਸ ਗੱਲ ਵਿੱਚ ਨਹੀਂ ਜਾਂਦਾ ਪਰ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ ਉਹ ਸਿੱਖਿਆ ਕ੍ਰਾਂਤੀ ਅਸਲ ਦੇ ਵਿੱਚ ਪਿਛਲੀ ਕਾਂਗਰਸ ਸਰਕਾਰ ਵਲੇ ਆਈ ਕਿਉਂਕਿ ਮੈਂ ਇੱਕ ਡਿਟੇਲ 'ਚ ਜਾਣਾ ਚਾਹੁੰਦਾ ਕਿ ਇਹ ਲੋਕਾਂ ਨੂੰ ਜਿਹੜੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਬੁੱਧੂ ਬਣਾਉਂਦੇ ਆ ਮੈਂ ਉਹਦਾ ਤੁਹਾਡੇ ਸਾਹਮਣੇ ਪਾਜ ਉਹ ਗੇੜਨਾ ਚਾਹੁੰਦਾ ਹੈ ਕਿ ਸਿੱਖਿਆ ਕ੍ਰਾਂਤੀ ਜਿਹੜੀ ਆ 2018 ਦੇ ਵਿੱਚ ਪੰਜਾਬ ਸਰਕਾਰ ਨੇ ਜਦੋਂ ਵੇਖਿਆ ਕਿ ਸਾਡੇ 12000 ਪਿੰਡ ਜਿਹੜੇ ਪੰਜਾਬ ਦੇ ਨੇ ਉਹਨਾਂ ਵਿੱਚ ਸਕੂਲਾਂ ਦੀ ਹਾਲਤ ਬਹੁਤ ਮਾੜੀ ਹੈ ਬਿਲਡਿੰਗਾਂ ਦੀ ਹਾਲਤ ਖੰਡਰ ਨੁਮਾ ਸੀ ਔਰ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਕਿ ਸਕੂਲ ਕਿੱਥੇ ਆ ਤਬੇਲਾ ਕਿੱਥੇ ਆ ਔਰ ਕੋਈ ਸਕੂਲਾਂ ਦੀ ਬਿਲਡਿੰਗ ਕੋ ਟੁੱਟੀ ਸੀ ਭੱਜੀ ਸੀ ਕੋ ਰੰਗ ਨਹੀਂ ਸੀ ਕੋ ਰੋਗਣ ਨਹੀਂ ਸੀ ਕਿਤੇ ਟੀਚਰਾਂ ਦੀ ਗਿਣਤੀ ਪੂਰੀ ਨਹੀਂ ਸੀ ਔਰ ਉਸ ਵੇਲੇ ਸਾਡੀ ਪੰਜਾਬ ਸਰਕਾਰ ਨੇ ਕਾਂਗਰਸ ਸਰਕਾਰ ਨੇ ਸਕੂਲਾਂ ਨੂੰ ਸਮਾਰਟ ਸਕੂਲ ਬਣਾਉਣ ਵਾਸਤੇ ਮੁਹਿੰਮ ਰੰਮ ਕੀਤੀ। ਔਰ ਮੈਂ ਸਮਾਰਟ ਸਕੂਲ ਦੇ ਇੱਕ ਬੇਨਤੀ ਕਰਨਾ ਚਾਹੁੰਦਾ ਉਹਦੇ ਵਿੱਚ 16 ਪੈਰਾਮੀਟਰ ਸਨ। ਸਮਾਰਟ ਸਕੂਲ ਇਹ ਨਹੀਂ ਸੀ ਕਿ ਜਿਵੇਂ ਇਹ ਕਹਿੰਦੇ ਸੀ ਲਓ ਜੀ ਡੱਬਾ ਲੈ ਕੇ ਰੰਗ ਮਾਰ ਕੇ ਜੇ ਸਮਾਰਟ ਸਕੂਲ ਬਣਾ ਦੇ। ਉਹਦੇ ਵਿੱਚ ਇੱਕ ਕੰਪੋਨੈਂਟ ਸੀ ਕਿ ਸਕੂਲ ਨੂੰ ਰੰਗ-ਬਰੰਗਾ ਬਿਖ ਦੇਣੀ ਹੈ। ਇੱਕ ਕੰਪੋਨੈਂਟ ਸੀ। ਉਹਦੇ ਵਿੱਚ ਤਿੱਖੇ ਰੰਗਾਂ ਦਾ ਇਸਤੇਮਾਲ ਕੀਤਾ ਗਿਆ। ਸਕੂਲ ਦੀਆਂ ਚਾਰ ਦੀਵਾਰੀਆਂ ਤੇ ਬਨਸ-ਬਨਨੇ ਸਿੱਖਿਆ ਨਾਲ ਪੜ੍ਹਾਈ ਨਾਲ ਸੰਬੰਧਤ ਨਾਰੇ ਲਿਖੇ ਗਏ ਅਤੇ ਬੱਚਿਆਂ ਦਾ ਐਜੂਕੇਟ ਕੀਤਾ ਗਿਆ ਉਹਦੇ ਵਿੱਚ ਇਹ ਸੀ ਕਿ 스마트 ਸਕੂਲਾਂ ਦੇ ਵਿੱਚ ਹਰ ਇੱਕ 50 ਬੱਚਿਆਂ ਪਿੱਛੇ ਇੱਕ ਸਕੂਲ ਦੇ ਵਿੱਚ LED ਤੇ ਪ੍ਰੋਜੈਕਟਰ ਦਾ ਪ੍ਰਬੰਧ ਕੀਤਾ ਗਿਆ। ਉਥੇ 스마트 ਸਕੂਲਾਂ ਦੇ ਵਿੱਚ ਬੱਚਿਆਂ ਨੂੰ ਨਵੀਆਂ ਵਰਦੀਆਂ ਦਿੱਤੀਆਂ ਗਈਆਂ। 스마트 ਸਕੂਲਾਂ ਦੇ ਵਿੱਚ ਲਾਜ਼ਮੀ ਬਣਾਇਆ ਗਿਆ ਕਿ ਉਥੇ ਘਟ ਘਟ ਲਾਇਬ੍ਰੇਰੀ ਚਾਹੀਦੀ ਹੈ ਬੱਚਿਆਂ ਵਾਸਤੇ ਪਖਾਨੇ ਚਾਹੀਦੇ ਆ ਬਾਥਰੂਮ ਬੱਚਿਆਂ ਵਾਸਤੇ ਲੜਕੀਆਂ ਵਾਸਤੇ ਲੜਕਿਆਂ ਵਾਸਤੇ ਵੱਖ-ਵੱਖ ਨੇ ਚਾਹੀਦੇ ਆ। ਔਰ ਉਹਦੇ ਨਾਲ ਨਾਲ ਇਹ ਵੀ ਗੱਲ ਕਹੀ ਗਈ ਕਿ ਜਿਹੜੀ ਦੋ ਬੋਰਡ ਲੱਗਣਗੇ ਜਿਹੜੇ ਅਧਿਆਪਕ ਚੰਗਾ ਕੰਮ ਕਰਨਗੇ ਉਹਨਾਂ ਦੇ ਵਾਸਤੇ ਵੀ ਆਨ ਰੋਲ ਲੱਗੇਗਾ ਜੇ ਕੋਈ ਵਿਦਿਆਰਥੀ ਅੱਛੀ ਪਰਫਾਰਮੈਂਸ ਦਿੰਦਾ ਹੈ ਤੇ ਉਹਨਾਂ ਦੇ ਨਾਂ ਵੀ ਉਹਨਾਂ ਬੋਰਡਾਂ ਤੇ ਡਿਸਪਲੇ ਕੀਤੇ ਜਾਣਗੇ। ਔਰ ਇਹ ਸਾਰੀਆਂ ਗੱਲਾਂ ਨਾਲ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਪਿਛਲੇ ਸਮੇਂ ਦੇ ਦੌਰਾਨ ਸਾਡੇ ਪੱਟੀ ਵਿਧਾਨ ਸਭਾ ਹਲਕੇ ਦੇ 100 ਤੋਂ 57 ਸਕੂਲ ਸਾਰੇ ਦੇ ਸਾਰੇ ਸਮਾਰਟ ਬਣ ਗਏ। ਔਰ ਪਿੰਡਾਂ ਦੇ ਵਿੱਚ ਜਿੰਨੇ ਵੀ ਲੋਕਾਂ ਦੇ ਘਰ ਨੇ ਉਹਨਾਂ ਸਾਰਿਆਂ ਤੋਂ ਸਾਡੇ ਸਕੂਲਾਂ ਦੀਆਂ ਬਿਲਡਿੰਗਾਂ ਕੁਬੂਰਤ ਨਜ਼ਰਾਂ ਲੱਗਦੀਆਂ ਔਰ ਸਾਡੀ ਸਰਕਾਰ ਵਿੱਚ ਇਸ ਗੱਲ ਦੀ ਕਿਉਂਕਿ ਲੋਕ ਗਿਲਾ ਕਰਦੇ ਸਨ ਕਿ ਸਾਡੇ ਟੀਚਰ ਨਹੀਂ ਪੂਰੇ ਅਧਿਆਪਕਾ ਤੋਂ ਬਿਨਾ ਕੋ ਕੰਮ ਪੜੇਗਾ ਸਾਡੇ ਇਹੋ ਜੀ ਹਾਲਤ ਸੀ ਕਿ ਜਿੱਥੇ 10 ਦਾ ਟੀਚਰ ਚਾਹੀਦੇ ਆ ਉੱਥੇ ਦੋ ਦੋ ਟੀਚਰ ਸੀ ਮਤਲਬ ਕਿ ਡਰਾਇੰਗ ਵਾਲਾ ਟੀਚਰ ਹੀ ਅੰਗਰੇਜ਼ੀ ਪੜਾਉਂਦਾ ਸੀ ਡਰਾਇੰਗ ਵਾਲਾ ਟੀਚਰ ਹੀ ਸਾਇੰਸ ਪੜਾਉਂਦਾ ਸੀ ਪਰ ਕਾਂਗਰਸ ਸਰਕਾਰ ਵੇਲੇ ਸਾਡੇ ਹਲਕੇ ਦੇ ਸਾਰੇ ਸਕੂਲਾਂ ਵਿੱਚ ਟੀਚਰਾਂ ਦੀ ਗਿਣਤੀ ਪੂਰੀ ਕੀਤੀ ਗਈ ਜਦੋਂ ਸਾਡੀ ਸਰਕਾਰ ਜਾਣ ਵਾਲੀ ਸੀ 2021 ਦੇ ਵਿੱਚ ਇੱਕ ਇਨਕਲਾਬੀ ਫੈਸਲਾ ਕਾਂਗਰਸ ਸਰਕਾਰ ਨੇ ਲਿਆ ਕਿ ਉਹਦੇ ਵਿੱਚ ਇੱਕ ਐਕਟ ਪਾਸ ਕੀਤਾ ਪੰਜਾਬ ਦੀ ਵਿਧਾਨ ਸਭਾ ਵਿੱਚ ਕਿ ਪੋਸਟਿੰਗ ਆਫ ਟੀਚਰ ਇਨ ਡਿਸਐਡਵਾਂਟੇਜ ਏਰੀਆ ਉਹਦੇ ਵਿੱਚ ਡਿਸਐਡਵਾਂਟੇਜ ਏਰੀਆ ਕਿਹੜਾ ਸੀ ਉਹਨਾਂ ਨੇ ਤੈਅ ਕੀਤਾ ਕਿ ਜਿਹੜੇ ਬਾਰਡਰ ਸਰਹੱਦੀ ਜ਼ਿਲ੍ਹੇ ਨੇ ਉਹਨਾਂ ਨੂੰ ਡਿਸਐਡਵਾਂਟੇਜ ਏਰੀਆ ਡਿਕਲੇਅਰ ਕੀਤਾ ਔਰ ਉਸ ਐਕਟ ਦੇ ਵਿੱਚ ਪ੍ਰੋਵੀਜ਼ਨ ਕੀਤੀ ਗਈ ਕਿ ਜਿਹੜੇ ਵੀ ਟੀਚਰ ਨਵੇਂ ਭਰਤੀ ਹੋਣਗੇ ਉਹਨਾਂ ਦਾ 3 ਸਾਲ ਦਾ ਪਰਬੇਸ਼ਨ ਪੀਰੀਅਡ ਉਹ ਸਾਡੇ ਸਰਹੱਦੀ ਜ਼ਿਲ੍ਹਿਆਂ ਵਿੱਚ ਉਹਨਾਂ ਦਾ ਲਾਇਆ ਜਾਏਗਾ ਕਿਸੇ ਦੀ ਬਦਲੀ ਨਹੀਂ ਕੀਤੀ ਜਾਏਗੀ ਉਹਨਾਂ ਨੂੰ 3 ਸਾਲ ਦੇ ਤੇ ਲਾਉਣਾ ਹੀ ਪੈਣਗੇ ਔਰ ਉਸ ਐਕਟ ਦੀ ਬਦੌਲਤ ਸਾਡੇ ਇੱਥੇ ਘਟੋ ਘੱਟ 800 ਟੀਚਰ ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਆਇਆ ਸਾਡੇ ਸਾਰੇ ਇਸ ਰਦੀਵਨ ਰਤੋ ਕੇ ਤੱਕ ਖੇਮ ਕਰਨ ਤੱਕ ਸਾਡੇ ਹਲਕੇ ਦੇ ਸਾਰੇ ਪਿੰਡਾਂ ਦੇ ਸਕੂਲ ਦੇ ਟੀਚਰਾਂ ਨ ਪਰਗੇ ਉਹਦੇ ਨਾਲ ਨਾਲ ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦਾ ਸਿੱਖਿਆ ਕ੍ਰਾਂਤੀ ਦੇ ਵਿੱਚ ਕਾਂਗਰਸ ਸਰਕਾਰ ਵਲੇ ਇੱਕ ਹੋਰ ਕਦਮ ਪੁੱਟਿਆ ਗਿਆ ਉਹ ਇੱਕ ਬੜਾ ਇਤਿਹਾਸਿਕ ਕਦਮ ਸੀ ਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ ਸੀ ਉਸ ਵੇਲੇ ਤੋਂ ਲੈ ਕੇ ਇੱਕ ਪ੍ਰਥਾ ਸੀ ਕਿ 6 ਸਾਲ ਦਾ ਬੱਚਾ ਸਰਕਾਰੀ ਸਕੂਲ ਵਿੱਚ ਦਾਖਲਾ ਲੈ ਸਕਦਾ ਜਦੋਂ ਉਹਦੇ ਮੁਕਾਬਲੇ ਤੇ ਜਿਹੜੇ ਪ੍ਰਾਈਵੇਟ ਸਕੂਲ ਖੁੱਲ੍ਹੇ ਸਨ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਉਥੇ 3 ਸਾਲ ਦਾ ਸਾਢੇ 3 ਸਾਲ ਦਾ ਬੱਚਾ ਪਹਿਲਾਂ ਐਲ ਕੇ ਜੀ ਕਰਦਾ ਸੀ ਪ੍ਰੀ ਨਰਤਨੀ ਕਰਦਾ ਸੀ ਕਲ ਕੇ ਜੀ ਕਰਦਾ ਸੀ ਯੂ ਕੇ ਜੀ ਕਰਦੇ ਫਿਰ ਫਸਟ ਵਿੱਚ ਹੁੰਦਾ ਇਹ ਜਿਹੜੀ ਡਿਸਪੈਰਿਟੀ ਸੀ ਇਹਦੇ ਕਰਕੇ ਸਾਡੇ ਸਰਕਾਰੀ ਸਕੂਲਾਂ ਨੂੰ ਬੜੀ ਢਾਹ ਲੱਗ ਰਹੀ ਸੀ ਸਾਡੀ ਕਾਂਗਰਸ ਸਰਕਾਰ ਵੇਲੇ ਗੱਲ ਤੇ ਵਿਚਾਰ ਕੀਤੀ ਗਈ ਵੀ ਘਟੋ ਘਟ ਜਿਹੜੇ ਸਰਕਾਰੀ ਸਕੂਲਾਂ ਵਿੱਚ ਵੀ ਪ੍ਰੀ ਨਰਸਰੀ ਦੀਆਂ ਕਲਾਸਾਂ ਸ਼ੁਰੂ ਕੀਤੀਆਂ ਜਾਣ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ 2018 ਦੇ ਵਿੱਚ ਪ੍ਰੀ ਨਰਸਰੀ ਦੀਆਂ ਕਲਾਸਾਂ ਸ਼ੁਰੂ ਕੀਤੀਆਂ ਗਈਆਂ ਜਿਹੜੀ 6 ਸਾਲ ਦੀ ਉਮਰ ਦੀ ਹੱਦ ਸੀ ਉਸ ਉਮਰ ਨੂੰ ਘਟਾ ਕੇ 3 ਸਾਲ ਕੀਤਾ ਗਿਆ ਦੇਖੋ ਇਹ ਕ੍ਰਾਂਤੀ ਹੈ ਜਿਹੜਾ ਸਰਕਾਰੀ ਸਕੂਲਾਂ ਵਿੱਚ ਮਤਲਬ ਇੱਕ ਮਿਥ ਸੀਗੀ ਮਿਥਰੀ ਸੀ ਇੱਕ ਇੱਕ ਚੱਲ ਰਹੀ ਸੀ ਪਾਲਿਸੀ ਕਿ 6 ਸਾਲ ਤੋਂ ਘੱਟ ਬੱਚਾ ਦਾਖਲਾ ਨਹੀਂ ਲੈ ਸਕਦਾ ਇਹ ਕਾਂਗਰਸ ਸਰਕਾਰ ਨੇ ਪਾਲਿਸੀ 70 ਸਾਲ ਤੋਂ ਬਾਅਦ ਬਦਲੀ ਕਿ ਉਥੇ 3 ਸਾਲ ਦਾ ਬੱਚਾ ਦਾਖਲਾ ਲੈ ਸਕਦਾ ਪਹਿਲਾਂ ਪ੍ਰੀ ਨਰਸਰੀ ਕਰੇਗਾ ਫਿਰ ਨਰਸਰੀ ਕਰੇਗਾ ਫਿਰ ਐਲ ਕੇਜੀ ਕਰੇਗਾ ਫਿਰ ਯੂ ਕੇਜੀ ਕਰੇਗਾ ਫਿਰ ਫਰਸਟ ਕਰੇਗਾ ਔਰ ਉਹਦੇ ਤਹਿਤ ਅਸੀਂ ਸਾਰੇ ਟੀਚਰਾਂ ਦਾ ਪ੍ਰਬੰਧ ਵੀ ਕੀਤਾ ਔਰ ਮੈਂ ਇਹ ਦੱਸਣਾ ਚਾਹੁੰਦਾ ਹੈ ਕਿ ਜਦੋਂ ਪ੍ਰੀ ਨਰਸਰੀ ਦੀਆਂ ਕਲਾਸਾਂ ਪੰਜਾਬ ਵਿੱਚ ਸ਼ੁਰੂ ਕੀਤੀਆਂ ਗਈਆਂ ਤੇ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਵਿੱਚ ਪੜਨ ਵਾਲੇ ਵਿਦਿਆਰਥੀਆਂ ਦੀ ਗਿਣਤੀ 3 ਲੱਖ ਹੋਰ ਵਧ ਗਈ। 3 ਲੱਖ ਨਵੇਂ ਵਿਦਿਆਰਥੀ ਆਇਆ। ਔਰ ਸਾਡੇ ਟੀਚਰ ਜਿਹੜੇ ਸੀਗੇ ਉਹ ਟੀਚਰਾਂ ਨੇ ਇੰਨੀ ਮਿਹਨਤ ਕੀਤੀ ਕਿ ਬਹੁਤ ਸਾਰੇ ਬੱਚੇ ਸੈਂਕੜੇ ਬੱਚੇ ਹਜ਼ਾਰਾਂ ਲੱਖਾਂ ਬੱਚੇ ਉਹ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਛੱਡ ਕੇ ਉਹ ਸਰਕਾਰੀ ਸਕੂਲਾਂ ਜਾਣ ਲੱਗ ਪਏ। ਜਦੋਂ ਮਤਲਬ ਕੇ ਚੰਗੀ ਦੁਕਾਨਦਾਰੀ ਜਦੋਂ ਅਜਿਹੇ ਮਾਹੌਲ ਦੇ ਵਿੱਚ ਚੰਗੇ ਮਾਲ ਚੰਗੀਆਂ ਦੁਕਾਨਾਂ ਚੰਗੇ ਕਾਰੋਬਾਰ ਜਦੋਂ ਦਿੱਖਣਗੇ ਉਹਨੇ ਕਿਹਾ ਵੀ ਜੋ ਦਿਖਦਾ ਹੈ ਉਹ बिकਦਾ ਹੈ ਉਹਦੇ ਮੁਤਾਬਕ ਸ਼ਾਨਦਾਰ ਬਿਲਡਿੰਗਾਂ ਪਾਲਿਸੀ ਵੀ ਚੇਂਜ ਕੀਤੀ ਔਰ ਸਾਡੇ ਬੱਚਿਆਂ ਦੀਆਂ ਯੂਨੀਫਾਰਮਾਂ ਸ਼ਾਨਦਾਰ ਕੀਤੀਆਂ ਉਹਦੇ ਕਰਕੇ ਬੱਚਿਆਂ ਦੀ ਕ੍ਰੇਜ਼ ਪੈਦਾ ਹੋਈ ਟੀਚਰ ਪੂਰੇ ਕੀਤੇ ਜਦੋਂ ਪੜ੍ਹਾਈ ਬਕਾਇਦਾ ਹੋਈ ਤੇ ਉਹਦਾ ਰਿਜ਼ਲਟ ਸਾਹਮਣੇ ਆਉਣਾ ਸੀ ਤੇ ਮੈਂ ਇੱਥੇ ਵੇਦਾ ਰਿਹਾ ਕਿ ਸਾਡੇ ਜਿਵੇਂ ਕੈਰੋਂ ਦੇ ਵਿੱਚ ਹਾਈ ਸਕੂਲ ਸੀ ਉਹਦੀ ਬਿਲਡਿੰਗ ਖੰਡਰ ਬਣ ਚੁੱਕੀ ਸੀ ਅੱਜ ਉਹਦੀ ਬਿਲਡਿੰਗ ਜ਼ਿਲ੍ਹੇ ਵਿੱਚੋਂ ਸਭ ਤੋਂ ਇੱਕ ਨੰਬਰ ਦੀ ਬਿਲਡਿੰਗ ਹੈ ਔਰ ਸੀਨੀਅਰ ਸੈਕੰਡਰੀ ਸਕੂਲ ਕੈਰੋ ਜਿਹੜਾ ਸੀ ਉਹਦੀ ਬਿਲਡਿੰਗ ਢੱਗ ਚੁੱਕੀ ਸੀ ਅਸੀਂ ਸਾਰੀ ਬਿਲਡਿੰਗ ਨਵੀਂ ਬਣਾਈ ਹੈ ਔਰ ਇਹਦੇ ਕਰਕੇ ਅੱਜ ਮਤਲਬ ਕਿ ਦੇਖੋ ਮੈਂ ਇੱਕ ਕਹਿਣਾ ਚਾਹੁੰਦਾ ਕਿ ਬਹੁਤ ਸਾਰੇ ਸਕੂਲਾਂ ਦੇ ਵਿੱਚ ਸਾਡੇ ਹਲਕੇ ਦੇ ਬਹੁਤ ਸਾਰੇ ਕਮਰਿਆਂ ਦੇ ਵਿੱਚ ਏਸੀ ਫਿੱਟ ਕੀਤੇ ਔਰ ਸਾਡਾ ਇੱਕ ਕਿੜੀਆਂ ਪਿੰਡ ਆ ਜਿਹੜਾ ਬਿਲਕੁਲ ਢਾਈ ਕੰਡੇ ਦਰਿਆ ਦੇ ਕੰਡੇ ਤੇ ਉੱਥੇ ਚਾਰ ਕਲਾਸਾਂ ਚਾਰ ਕਮਰੇ ਨੇ ਚਾਰੇ ਕਮਰਿਆਂ ਵਿੱਚ ਏਸੀ ਫਿੱਟ ਰਹੇ ਮਤਲਬ ਕਿ ਐਸਾ ਮਾਹੌਲ ਦਿੱਤਾ ਗਿਆ ਤਾਂ ਕਿ ਬੱਚੇ ਪੜ ਸਕਣ ਔਰ ਖਾਸ ਕਰਕੇ ਜਿਹੜੀ ਮਿੱਡ-ਡੇ ਮੀਲ ਬੰਦਾ ਸੀ ਸਾਡੇ ਪ੍ਰਾਇਮਰੀ ਸਕੂਲਾਂ ਵਿੱਚ ਮਿੱਡ-ਡੇ ਮੀਲ ਦੇ ਜਿਹੜੇ ਵਰਕਰ ਸਨ ਜਿਹੜੇ ਮਿੱਡ-ਡੇ ਮੀਲ ਬਣਾਉਂਦੇ ਸਨ ਉਹਨਾਂ ਦੀ ਤਰਖਾਹ ਵਿੱਚ ਤਿੰਨ ਵਾਰੀ ਵਾਅਦਾ ਕੀਤਾ ਗਿਆ ਕਾਂਗਰਸ ਪ੍ਰਕਾਰ ਔਰ ਮੈਂ ਕਹਿਣਾ ਚਾਹੁੰਦਾ ਕਿ ਦੇਖੋ ਗੱਲਾਂ ਕਰਨੀਆਂ ਬੜੀਆਂ ਸੌਕੀਆਂ ਨੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੜੀ ਵਾਰੀ ਬੋਲਦਿਆਂ ਵੇਖਿਆ ਅਸੀਂ ਜੇ ਮਿੱਡ-ਡੇ ਮੀਲ ਚ ਹੁਣ ਕੇਲੇ ਵੀ ਦਿਆ ਕਰਾਂਗੇ ਸੰਤਰੇ ਵੀ ਦਿਆ ਕਰਾਂਗੇ ਫਲਾਣਾ ਵੀ ਦਿਆ ਕਰਾਂਗੇ ਪਰ ਅੱਜ ਤੱਕ ਜਿਹੜੇ ਵਰਕਰ ਮਿਡ-ਡੇ ਮੀਲ ਵਡਾਉਂਦੇਲੇ ਸਕੂਲਾਂ ਦੇ ਵਿੱਚ ਉਹਦੇ ਦਿੱਤ ਰਹਾ ਦੇ ਵਿੱਚ ਮੌਜੂਦਾ ਕ੍ਰਾਂਤੀਕਾਰੀ ਸਰਕਾਰ ਨੇ 1 ਰੁਪਿਆ ਵੀ ਵਾਧਾ ਨਹੀਂ ਕੀਤਾ। ਔਰ ਉਹਨਾਂ ਨੂੰ ਬਕਾਇਦਾ ਤੌਰ ਤੇ ਉਹਨਾਂ ਦੀ ਫੂਡ ਕੁਆਲਟੀ ਨਾਲ ਕਦੇ ਕੰਪਰੋਮਾਈਜ਼ ਕਾਂਗਰਸ